ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਦੋ ਬਰਤਨ ਕਦੇ ਵੀ ਮੂਧੇ ਨਹੀਂ ਮਾਰਨੇ। ਤੁਸੀਂ ਅਕਸਰ ਹੀ ਖਾਲਸਾ ਜੀ ਸੁਣਿਆ ਹੋਵੇਗਾ ਕਿ ਆਪਣੇ ਘਰ ਦੇ ਵਿੱਚ ਵੱਡੇ ਬਜ਼ੁਰਗ ਇਹ ਕਹਿੰਦੇ ਨੇ ਕਿ ਕੜਾਹੀ ਨੂੰ ਕਦੇ ਵੀ ਮੂਧੀ ਨਹੀਂ ਮਾਰਨਾ ਚਾਹੀਦਾ। ਪਹਿਲੀ ਤਾਂ ਗੱਲ ਖਾਲਸਾ ਜੀ ਕਿ ਇਹਨਾਂ ਦੀ ਸ਼ੇਪ ਇਸ ਤਰੀਕੇ ਦੀ ਬਣੀ ਹੁੰਦੀ ਹੈ ਕਿ ਇਹਨਾਂ ਦੇ ਵਿੱਚ ਕੋਈ ਜੀਵ ਜੰਤੂ, ਮੱਖੀ, ਮੱਛਰ ਆਸਾਨੀ ਦੇ ਨਾਲ ਫਿਰ ਸਕਦਾ ਹੈ, ਜਿਸ ਦੇ ਨਾਲ ਖਾਲਸਾ ਜੀ ਜੇਕਰ ਆਪਾਂ ਇਸ ਨੂੰ ਬਿਨਾਂ ਧੋਤਿਆਂ ਤੋਂ ਵਰਤਦੇ ਹਾਂ ਤੇ ਇਸ ਦੇ ਨਾਲ ਆਪਣੀ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ ਹੈ, ਪਹੁੰਚ ਸਕਦਾ ਹੈ ਤੇ ਆਪਣੀ ਸਿਹਤ ਦੇ ਲਈ ਹਾਨੀਕਾਰਕ ਹੈ, ਜਿਸ ਕਰਕੇ ਇਹਨਾਂ ਨੂੰ ਮੋਧੇ ਮਾਰਨ ਤੋਂ ਮਨ੍ਹਾ ਕੀਤਾ ਜਾਂਦਾ ਹੈ ਤੇ ਹਮੇਸ਼ਾ ਸਿੱਧੇ ਰੱਖ ਕੇ ਢੱਕ ਕੇ ਹੀ ਰੱਖਣਾ ਚਾਹੀਦਾ ਹੈ। ਤੇ ਦੂਸਰੀ ਗੱਲ ਖਾਲਸਾ ਜੀ, ਇਹ ਆਪਣੇ ਘਰ ਦੇ ਵਿੱਚ ਬਜ਼ੁਰਗ ਕਦੇ ਵੀ ਸ਼ਬਦ ਨੂੰ ਵਰਤਣ ਨਹੀਂ ਦਿੰਦੇ, ਸ਼ਬਦ ਕਿ ਇਹ ਭਾਂਡਾ ਮੂਧਾ ਨਹੀਂ ਮਾਰਨਾ। ਭਾਂਡੇ ਨੂੰ ਮੂਧੇ ਮਾਰਨ ਵਾਲਾ ਸ਼ਬਦ ਦੇ ਵਰਤਣ ਤੋਂ ਮਨਾਹੀ ਕਰਦੇ ਨੇ, ਕਿਉਂਕਿ ਬਜ਼ੁਰਗਾਂ ਦਾ ਕਹਿਣਾ ਹੀ ਖਾਲਸਾ ਜੀ ਕਿ ਪਹਿਲੇ ਸਮੇਂ ਦੇ ਵਿੱਚ ਜਦੋਂ ਕਿਸੇ ਦਾ ਕੁਝ ਮਾੜਾ ਹੋ ਜਾਂਦਾ ਸੀ, ਜਦੋਂ ਕਿਸੇ ਦਾ ਘਰ ਬਹੁਤ ਜ਼ਿਆਦਾ ਹਾਲਾਤ ਵਿਗੜ ਜਾਂਦੇ ਸੀ, ਜਦੋਂ ਉਹ ਘਰ ਕੰਗਾਲ ਕੰਗਾਲੀ ਦੇ ਕੰਢੇ ਤੇ ਆ ਜਾਂਦੇ ਸਨ ਜਾਂ ਫਿਰ ਕੰਗਾਲ ਹੋ ਜਾਂਦੇ ਸਨ, ਤਾਂ ਪੁਰਾਣੇ ਸਮੇਂ ਦੇ ਵਿੱਚ ਖਾਲਸਾ ਜੀ ਜਿਹੜੇ ਬਜ਼ੁਰਗ ਸਨ ਉਹ ਕਹਿ ਦਿੰਦੇ ਸਨ ਅਕਸਰ ਇਸ ਗੱਲ ਨੂੰ ਕਿ ਉਹਨਾਂ ਦੇ ਘਰ ਦੇ ਭਾਂਡੇ ਮੂਧੇ ਵੱਜ ਗਏ। ਇਸ ਕਰਕੇ ਖਾਲਸਾ ਜੀ ਇਸ ਸ਼ਬਦ ਨੂੰ ਵਰਤਣ ਤੋਂ ਮਨਾਹੀ ਕੀਤੀ ਜਾਂਦੀ ਹੈ ਤੇ ਭੈਣਾਂ ਨੂੰ ਵੀ ਥੋੜ੍ਹਾ ਜਿਹਾ ਇਸ ਗੱਲ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਦੋਂ ਵੀ ਆਪਾਂ ਇਹਨਾਂ ਬਰਤਨਾਂ ਨੂੰ ਵਰਤਣਾ ਹੈ ਤੇ ਇਹਨਾਂ ਨੂੰ ਧੋ ਬਣਾ ਕੇ ਵਰਤਣਾ ਚਾਹੀਦਾ ਹੈ, ਜਿਸ ਦੇ ਨਾਲ ਆਪਣੀ ਸਿਹਤ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਇਸੇ ਤਰ੍ਹਾਂ ਖਾਲਸਾ ਜੀ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇਹ ਸਿੱਖਿਆ ਦਿੱਤੀ ਹੈ ਕਿ ਜਦੋਂ ਵੀ ਕੋਈ ਸਾਡੇ ਘਰ ਦੇ ਵਿੱਚ ਰਾਹਗੀਰ ਜਾਂ ਕੋਈ ਭੁੱਖਾ ਪਿਆਸਾ ਲੋੜਵੰਦ ਸਾਡੇ ਘਰ ਦੇ ਵਿੱਚ ਇੱਕ ਪ੍ਰਸ਼ਾਦੇ ਦੀ ਆਸ ਤੱਕ ਕੇ ਆਉਂਦਾ ਏ, ਤਾਂ ਉਹ ਸਾਡੇ ਘਰੋਂ ਕਦੇ ਵੀ ਭੁੱਖਾ ਨਹੀਂ ਜਾਣਾ ਚਾਹੀਦਾ।
ਕਦੇ ਵੀ ਗੁਰੂ ਦੇ ਸਿੱਖ ਦੇ ਮੁਖ ਤੋਂ ਪ੍ਰਸ਼ਾਦਾ ਛਕਾਉਣ ਤੋਂ ਨਾ ਨਹੀਂ ਨਿਕਲਣੀ ਚਾਹੀਦੀ ਖਾਲਸਾ ਜੀ। ਹਰ ਇੱਕ ਸਿੱਖ ਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ ਤੇ ਜਿੰਨਾ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਹੈ, ਜਿੰਨੇ ਜੋਗਾ ਸਾਨੂੰ ਬਣਾਇਆ ਏ, ਓਨਾ ਸਾਨੂੰ ਜ਼ਰੂਰ ਕਰਨਾ ਚਾਹੀਦਾ ਏ। ਪਿਆਸੇ ਨੂੰ ਪਾਣੀ ਤੇ ਭੁੱਖੇ ਨੂੰ ਪ੍ਰਸ਼ਾਦਾ ਜ਼ਰੂਰ ਖਵਾਉਣਾ ਚਾਹੀਦਾ ਹੈ। ਤਾਂ ਮੇਨ ਕਾਰਨ ਇਹੀ ਹੈ ਖਾਲਸਾ ਜੀ ਕਿ ਸਿੱਖ ਦੀ ਰਸੋਈ ਦੇ ਵਿੱਚ ਅਟੁੱਟ ਲੰਗਰ ਵਰਤਣਾ ਚਾਹੀਦਾ ਏ ਤੇ ਉਹ ਲੰਗਰ ਖਾਲਸਾ ਜੀ ਹਮੇਸ਼ਾ ਖੁੱਲ੍ਹਾ ਰਹਿਣਾ ਚਾਹੀਦਾ ਏ ਤੇ ਕਦੇ ਵੀ ਕਿਸੇ ਭੁੱਖੇ ਨੂੰ ਲੰਗਰ ਤੋਂ ਨਾ ਨਹੀਂ ਕਰਨੀ ਚਾਹੀਦੀ। ਉਸ ਸਮੇਂ ਖਾਸ ਕਰਕੇ ਖਾਲਸਾ ਜੀ ਜਦੋਂ ਕੋਈ ਆਪਣੇ ਘਰ ਦੇ ਵਿੱਚ ਆਸ ਉਮੀਦ ਲੈ ਕੇ ਆਉਂਦਾ ਏ, ਉਸ ਸਮੇਂ ਸਾਨੂੰ ਮਨਾਹੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਚੀਜ਼ ਨੂੰ ਲੈ ਕੇ। ਬੇਸ਼ੱਕ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਲੋੜਵੰਦ ਦੀ ਹੈਲਪ ਹੈਲਪ ਕਰਨੀ ਚਾਹੀਦੀ ਹੈ ਤੇ ਸਾਨੂੰ ਖੁਸ਼ੀ-ਖੁਸ਼ੀ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ, ਮੱਥੇ 'ਤੇ ਤਿਉੜੀ ਸਾਡੇ ਨਹੀਂ ਪੈਣੀ ਚਾਹੀਦੀ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਦੇਖਿਓ ਖਾਲਸਾ ਜੀ ਆਪਣੀ ਰਸੋਈ ਦੇ ਵਿੱਚ ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਮੇਸ਼ਾ ਬਰਕਤ ਬਣੀ ਰਹੇਗੀ, ਜਿਸ ਦੇ ਨਾਲ ਹਮੇਸ਼ਾ ਸਾਡੇ ਜਿਹੜੇ ਭਾਂਡੇ ਨੇ ਉਹ ਭਰੇ ਰਹਿੰਦੇ ਨੇ। ਇਸ ਵਿਚਾਰ ਨੂੰ ਖਾਲਸਾ ਜੀ ਤੁਸੀਂ ਬਿਲਕੁਲ ਵੀ ਵਹਿਮ ਭਰਮ ਦੇ ਵਿੱਚ ਨਹੀਂ ਲੈ ਕੇ ਜਾਣਾ। ਜੇਕਰ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਨ ਜਪ ਕੇ ਇਹ ਕਾਰਜ ਕਰੋਗੇ ਤਾਂ ਬਰਕਤਾਂ ਸਾਡੇ ਘਰ ਦੇ ਵਿੱਚ ਆਪ ਚੱਲ ਕੇ ਆਉਣਗੀਆਂ। ਸੋ ਇਸੇ ਤਰ੍ਹਾਂ ਖਾਲਸਾ ਜੀ ਇੱਕ ਪਿੰਡ ਦੇ ਵਿੱਚ ਇੱਕ ਘੁਮਿਆਰ ਰਹਿੰਦਾ ਸੀ ਤੇ ਉਹ ਮਿੱਟੀ ਦੇ ਬਰਤਨ ਬਣਾਉਂਦਾ ਸੀ। ਮਿੱਟੀ ਦੇ ਬਰਤਨ ਬਣਾ ਕੇ ਉਹ ਆਪਣੇ ਗਧੇ ਤੇ ਪਿੰਡ ਪਿੰਡ ਦੇ ਵਿੱਚ ਲਿਜਾ ਕੇ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ। ਤੇ ਉਸ ਪਿੰਡ ਦੇ ਵਿੱਚ ਇੱਕ ਸ਼ੇਰ ਵੀ ਰਹਿੰਦਾ ਸੀ ਜੋ ਰਾਤ ਦੇ ਸਮੇਂ ਸ਼ਿਕਾਰ ਕਰਦਾ ਸੀ, ਜਿਸ ਤੋਂ ਪਿੰਡ ਵਾਲੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਸਨ। ਤੇ ਉਸ ਸ਼ੇਰ ਤੋਂ ਕਈ ਵਾਰ ਖਾਲਸਾ ਜੀ ਉਸ ਨਗਰ ਦੇ ਕਈ ਮਨੁੱਖ, ਇਨਸਾਨ ਤੇ ਕਈ ਜਾਨਵਰ ਉਸ ਸ਼ੇਰ ਦੀ ਭੇਟ ਚੜ੍ਹ ਗਏ ਸਨ। ਤੇ ਇੱਕ ਦਿਨ ਖਾਲਸਾ ਜੀ ਜਿਹੜਾ ਘੁਮਿਆਰ ਸੀ ਉਹ ਆਪਣੇ ਕੰਮ ਦੇ ਲਈ ਕਿਤੇ ਬਾਹਰ ਜਾਂਦਾ ਏ ਗਧੇ ਤੇ, ਤੇ ਉਹ ਜਦੋਂ ਰਾਤ ਦੇ ਸਮੇਂ ਆਉਂਦਾ ਏ ਘਰ ਤੇ ਉਹ ਸੋਚਦਾ ਏ ਕਿ ਅੱਜ ਮੈਂ ਗਧੇ ਨੂੰ ਬਾਹਰ ਹੀ ਰਹਿਣ ਦੇਨਾ, ਤੇ ਉਹ ਗਧੇ ਨੂੰ ਬਾਹਰ ਬੰਨ੍ਹ ਕੇ ਤੇ ਆਪ ਅੰਦਰ ਝੌਂਪੜੀ ਦੇ ਵਿੱਚ ਸੌਂ ਜਾਂਦਾ ਹੈ।
ਤੇ ਉਸ ਰਾਤ ਨੂੰ ਹੀ ਖਾਲਸਾ ਜੀ ਸ਼ੇਰ ਆਪਣੇ ਸ਼ਿਕਾਰ ਦੇ ਲਈ ਨਿਕਲਦਾ ਏ ਤੇ ਬਹੁਤ ਜ਼ਿਆਦਾ ਅਚਾਨਕ ਹਨੇਰੀ ਤੇ ਤੂਫਾਨ ਆਉਂਦਾ ਏ, ਜਿਸ ਦੇ ਕਾਰਨ ਖਾਲਸਾ ਜੀ ਜਿਹੜਾ ਸ਼ੇਰ ਹੁੰਦਾ ਏ ਉਹ ਆਪਣੇ ਸ਼ਿਕਾਰ ਨੂੰ ਭੁੱਲ ਕੇ ਇੱਕ ਅਲੱਗ ਹੋਰ ਝੌਂਪੜੀ ਹੁੰਦੀ ਏ, ਉੱਥੇ ਜਾ ਕੇ ਉਹ ਮੀਂਹ ਤੋਂ ਬਚਣ ਦੇ ਲਈ ਬੈਠ ਜਾਂਦਾ ਏ। ਪਰ ਜਦੋਂ ਮੀਂਹ ਦੀ ਬਾਰਿਸ਼ ਦੀ ਆਵਾਜ਼ ਆਉਂਦੀ ਏ ਤੇ ਉਹ ਘੁਮਿਆਰ ਉੱਠ ਕੇ ਦੇਖਦਾ ਏ ਕਿ ਮੇਰਾ ਜਿਹੜਾ ਗਧਾ ਏ ਉਹ ਤਾਂ ਬਾਹਰ ਹੀ ਏ, ਕਿਉਂ ਨਾ ਉੱਠ ਕੇ ਮੈਂ ਉਸ ਨੂੰ ਅੰਦਰ ਕਰਾਂ ਮੀਂਹ ਤੋਂ। ਤਾਂ ਖਾਲਸਾ ਜੀ ਜਦੋਂ ਉਹ ਘੁਮਿਆਰ ਉੱਠਦਾ ਏ ਤੇ ਦੇਖਦਾ ਏ ਕਿ ਉਸ ਦਾ ਜਿਹੜਾ ਗਧਾ ਏ ਉਹ ਜਗ੍ਹਾ ਤੇ ਹੁੰਦਾ ਹੀ ਨਹੀਂ, ਉੱਥੇ ਇਕੱਲਾ ਰੱਸਾ ਪਿਆ ਹੁੰਦਾ ਏ ਪਰ ਗਧਾ ਨਹੀਂ ਹੁੰਦਾ। ਜਿਸ ਚੀਜ਼ ਨੂੰ ਲੈ ਕੇ ਘੁਮਿਆਰ ਬੋਲਣ ਲੱਗਦਾ ਏ ਕਿ ਇਹ ਮੇਰੇ ਤੋਂ ਬਚ ਕੇ ਕਿੱਥੇ ਜਾਵੇਗਾ, ਇੱਥੇ ਨੇੜੇ ਤੇੜੇ ਕਿਸੇ ਹੋਰ ਝੌਂਪੜੀ ਦੇ ਵਿੱਚ ਲੁੱਕ ਕੇ ਬੈਠਾ ਹੋਵੇਗਾ। ਸੋ ਇਸ ਤਰ੍ਹਾਂ ਖਾਲਸਾ ਜੀ ਉਹ ਜਿਹੜਾ ਘੁਮਿਆਰ ਸੀ ਉਹ ਗਧੇ ਆਪਣੇ ਨੂੰ ਲੱਭਣ ਦੇ ਲਈ ਜੰਗਲ ਦੇ ਵੱਲ ਨੂੰ ਬਾਰਿਸ਼ ਦੇ ਵਿੱਚ ਹੀ ਤੁਰ ਪੈਂਦਾ ਹੈ ਤੇ ਇੱਕ ਘੰਟਾ ਪੂਰਾ ਲੱਭਦਾ ਰਹਿੰਦਾ। ਲੱਭਦਿਆਂ ਲੱਭਦਿਆਂ ਇੱਕ ਝੌਂਪੜੀ ਦੇ ਕੋਲ ਜਾਂਦਾ ਏ ਤੇ ਬਹੁਤ ਜ਼ਿਆਦਾ ਬਿਜਲੀ ਲਿਸ਼ਕ ਰਹੀ ਹੁੰਦੀ ਏ, ਜਿਸ ਦੀ ਲਿਸ਼ਕ ਦੇ ਨਾਲ ਰੋਸ਼ਨੀ ਪੈਣ ਕਰਕੇ ਉਸ ਨੂੰ ਦੇਖਦਾ ਹੈ ਕਿ ਉਹ ਝੌਂਪੜੀ ਦੇ ਵਿੱਚ ਕੋਈ ਜਾਨਵਰ ਬੈਠਾ ਹੈ। ਜਿਹੜਾ ਉਹ ਜਾਨਵਰ ਹੁੰਦਾ ਹੈ ਉਹ ਤਾਂ ਸ਼ੇਰ ਹੁੰਦਾ ਏ, ਪਰ ਉਹ ਜਿਹੜਾ ਘੁਮਿਆਰ ਹੁੰਦਾ ਏ ਉਸ ਨੂੰ ਆਪਣਾ ਗਧਾ ਸਮਝ ਕੇ ਉੱਚੀ ਉੱਚੀ ਬੋਲਣ ਲੱਗਦਾ ਏ ਕਿ ਤੂੰ ਇੱਥੇ ਆ ਕੇ ਬੈਠਾ ਏ, ਮੈਂ ਤੈਨੂੰ ਇੱਕ ਘੰਟੇ ਤੋਂ ਲੱਭ ਰਿਹਾ। ਤਾਂ ਖਾਲਸਾ ਜੀ ਉਸ ਘੁਮਿਆਰ ਨੇ ਸ਼ੇਰ ਨੂੰ ਗਧਾ ਸਮਝ ਕੇ ਉਸ ਨੂੰ ਇੱਕ ਥਾਪੜਾ ਦਿੱਤਾ ਤੇ ਉਸ ਦੇ ਉੱਪਰ ਬੈਠ ਗਿਆ ਤੇ ਉਸ ਨੂੰ ਕਹਿਣ ਲੱਗਾ ਕਿ ਚੱਲ ਤੂੰ ਜੇ ਅੱਜ ਤੋਂ ਬਾਅਦ ਤੂੰ ਭੱਜ ਕੇ ਆਇਆ ਤਾਂ ਮੈਂ ਤੈਨੂੰ ਚਾਰੇ ਦੇ ਵਿੱਚ ਜ਼ਹਿਰ ਦੇ ਕੇ ਮਾਰ ਦੇਵਾਂਗਾ। ਤਾਂ ਇਹ ਸੁਣ ਕੇ ਖਾਲਸਾ ਜੀ ਸ਼ੇਰ ਨੂੰ ਲੱਗਿਆ ਕਿ ਜੇਕਰ ਨਿਯਮਾਂ ਦੀ ਉਲੰਘਣਾ ਕੀਤੀ ਤੇ ਕਿਤੇ ਮੈਨੂੰ ਮਾਰ ਹੀ ਨਾ ਦੇਵੇ, ਇਸ ਚੀਜ਼ ਦੇ ਵਿੱਚ ਹੀ ਫਾਇਦਾ ਏ ਕਿ ਇਸ ਦੇ ਹੁਕਮ ਨੂੰ ਮੰਨਿਆ ਜਾਵੇ। ਸੋ ਇਸ ਤਰ੍ਹਾਂ ਖਾਲਸਾ ਜੀ ਉਹ ਘੁਮਿਆਰ ਸ਼ੇਰ ਨੂੰ ਲਿਆ ਕੇ ਤੇ ਉਹ ਆਪਣੀ ਬਸਤੀ ਦੇ ਵਿੱਚ ਗਧੇ ਦੀ ਜਗ੍ਹਾ ਤੇ ਬੰਨ੍ਹ ਦਿੰਦਾ ਏ ਤੇ ਆਪ ਸੌਂ ਜਾਂਦਾ ਏ। ਜਦੋਂ ਸਵੇਰ ਹੁੰਦੀ ਏ ਤੇ ਉਹ ਬਸਤੀ ਦੇ ਕੋਲ ਜਦੋਂ ਨਗਰ ਵਾਲੇ ਲੰਘਦੇ ਨੇ, ਪਿੰਡ ਵਾਲੇ, ਉਹ ਦੇਖਦੇ ਨੇ ਸ਼ੇਰ ਨੂੰ ਤੇ ਉਹ ਹੈਰਾਨ ਰਹਿ ਜਾਂਦੇ ਨੇ। ਪਿੰਡ ਦੇ ਵਿੱਚ ਪੂਰੀ ਹਾਹਾਕਾਰ ਮੱਚ ਜਾਂਦੀ ਏ ਕਿ ਘੁਮਿਆਰ ਨੇ ਜਿਉਂਦੇ ਸ਼ੇਰ ਨੂੰ ਫੜ ਲਿਆ। ਉਹਨਾਂ ਦੇ ਪਿੰਡ ਵਾਲੇ ਬਹੁਤ ਤਾਰੀਫ ਕਰਨ ਲੱਗਦੇ ਨੇ, ਉਹ ਇਸ ਕਰਕੇ ਵੀ ਖਾਲਸਾ ਜੀ ਕਿਉਂਕਿ ਜਿਹੜਾ ਸ਼ੇਰ ਸੀ ਉਹਨਾਂ ਦੇ ਜਾਨਵਰਾਂ ਨੂੰ ਖਾ ਜਾਂਦਾ ਸੀ, ਜਿਸ ਚੀਜ਼ ਤੋਂ ਪਿੰਡ ਵਾਲੇ ਬਹੁਤ ਪਰੇਸ਼ਾਨ ਸਨ।
ਜਦੋਂ ਪਿੰਡ ਵਾਲਿਆਂ ਨੇ ਘੁਮਿਆਰ ਨੂੰ ਕਿਹਾ ਕਿ ਤੁਸੀਂ ਇੱਕ ਜਿਉਂਦੇ ਸ਼ੇਰ ਨੂੰ ਫੜਿਆ ਏ, ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਆਪਣੇ ਗਧੇ ਨੂੰ ਲੈ ਕੇ ਆਇਆ ਤੇ ਗਧਾ ਸ਼ੇਰ ਦੇ ਵਿੱਚ ਕਿਵੇਂ ਬਦਲ ਸਕਦਾ ਹੈ? ਤੇ ਜਦੋਂ ਉਸਨੇ ਘੁਮਿਆਰ ਨੇ ਜਾ ਕੇ ਦੇਖਿਆ ਕਿ ਇਹ ਤਾਂ ਸੱਚਮੁੱਚ ਸ਼ੇਰ ਏ, ਤੇ ਉਹ ਉੱਥੇ ਬੇਹੋਸ਼ ਹੋ ਗਿਆ। ਉਸ ਦੀ ਘਰਵਾਲੀ ਨੇ ਉਸ ਨੂੰ ਪਾਣੀ ਪਿਲਾ ਕੇ ਹੋਸ਼ ਦੇ ਵਿੱਚ ਲਿਆਂਦਾ। ਤੇ ਦੂਸਰੇ ਪਾਸੇ ਖਾਲਸਾ ਜੀ ਦੂਜੇ ਨਗਰ ਦਾ ਰਾਜਾ ਇਸ ਨਗਰ ਦੇ ਰਾਜੇ ਦੇ ਨਾਲ ਹਰ ਰੋਜ਼ ਹਰ ਇੱਕ ਦਿਨ ਕੋਈ ਨਾ ਕੋਈ ਲੜਾਈ ਜੰਗ ਤਿਆਰ ਰੱਖਦਾ ਸੀ, ਜਿਸ ਦੇ ਕਰਕੇ ਇਸ ਨਗਰ ਦਾ ਰਾਜਾ ਦੂਸਰੇ ਨਗਰ ਦੇ ਰਾਜੇ ਨੂੰ ਹਰਾਉਣਾ ਚਾਹੀਦਾ ਚਾਹੁੰਦਾ ਸੀ ਤੇ ਉਸ ਦੇ ਰਾਜ ਦੇ ਉੱਪਰ ਕਬਜ਼ਾ ਕਰਨਾ ਚਾਹੁੰਦਾ ਸੀ, ਜਿਸ ਦੇ ਲਈ ਉਸ ਨੂੰ ਮਹਾਨ ਸੂਰਮਿਆਂ ਦੀ ਜ਼ਰੂਰਤ ਸੀ। ਤੇ ਉਹਨੇ ਕਈ ਵਜ਼ੀਰਾਂ ਨੂੰ ਆਪਣੀ ਫੌਜ ਦੇ ਵਿੱਚ ਸ਼ਾਮਲ ਕੀਤਾ ਤੇ ਇੱਕ ਵਜ਼ੀਰ ਨੇ ਆ ਕੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਘੁਮਿਆਰ ਏ ਨਸੀਬ, ਔਰ ਉਹ ਬਹੁਤ ਬਹਾਦਰ ਬੰਦਾ ਏ, ਉਸਨੇ ਜਿਉਂਦੇ ਸ਼ੇਰ ਨੂੰ ਫੜ ਲਿਆ। ਇਹ ਸੁਣ ਕੇ ਖਾਲਸਾ ਜੀ ਉਹ ਰਾਜੇ ਨੇ ਉਹ ਨਸੀਬ ਘੁਮਿਆਰ ਨੂੰ ਬੁਲਾਇਆ ਤੇ ਉਸ ਨੂੰ ਜੌਬ ਦੇ ਵਿੱਚ ਰੱਖ ਲਿਆ ਤੇ ਉਹ ਆਪਣੇ ਸਿਪਾਹੀ ਦੇ ਨਾਲ ਖਾਲਸਾ ਜੀ ਜੌਬ ਦੇ ਵਿੱਚ ਸਿਲੈਕਟ ਹੋ ਗਿਆ। ਤਾਂ ਇਸ ਕਰਕੇ ਖਾਲਸਾ ਜੀ ਇਸ ਕਹਾਣੀ ਤੋਂ ਪਤਾ ਲੱਗਦਾ ਏ ਕਿ ਉਹ ਨਸੀਬ ਘੁਮਿਆਰ ਦੀ ਕਿਸ ਤਰੀਕੇ ਦੇ ਨਾਲ ਕਿਸਮਤ ਬਦਲ ਗਈ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।